ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੀ ਇਸ ਵੀਡੀਓ ਦੇ ਵਿੱਚ। ਆਓ ਜਾਣਦੇ ਹਾਂ ਪਿੰਡ ਭਾਗੀ ਬਾਂਦਰ ਦਾ ਇਹ ਨਾਮ ਕਦੋਂ ਅਤੇ ਕਿਵੇਂ ਪਿਆ। ਤਹਿਸੀਲ ਤਲਵੰਡੀ ਸਾਬੋ ਦਾ ਇਹ ਪਿੰਡ ਬਠਿੰਡਾ ਸਰਦੂਲਗੜ੍ਹ ਸੜਕ ਤੇ ਸਥਿਤ ਹੈ ਤੇ ਤਲਵੰਡੀ ਸਾਬੋ ਤੋਂ ਤਿੰਨ ਕਿਲੋਮੀਟਰ ਦੂਰ ਤੇ ਰੇਲਵੇ ਸਟੇਸ਼ਨ ਰਾਮਾ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਪਿੰਡ PUNJAB ਭਰ ਵਿੱਚ ਝਗੜਾਲੂ ਪਿੰਡਾਂ ਦਾ ਮੋਹਰੀ ਰਿਹਾ ਹੈ। ਇਸ ਪਿੰਡ ਦਾ ਮੁੱਢ ਲਗਭਗ ਸਵਾ ਚਾਰ ਸੌ ਸਾਲ ਪਹਿਲਾਂ ਬੱਝਿਆ ਦੱਸਿਆ ਗਿਆ ਹੈ। ਇਸ ਪਿੰਡ ਦੇ ਵੱਖੋ ਵੱਖਰੇ ਪਿੰਡਾਂ ਭਾਗੀ ਤੇ ਬਾਂਦਰ ਦੇ ਜੁੜਵੇਂ ਰੂਪ ਨੂੰ ਮੌਜੂਦਾ ਪਿੰਡ ਵਿੱਚ ਭਾਗੀ ਬਾਂਦਰ ਕਿਹਾ ਜਾਂਦਾ ਹੈ। ਭਾਗੀ ਨਾਂ ਦਾ ਪਿੰਡ ਸਿੱਧੂਆਂ ਦੀ ਭਾਗੀ ਨਾਮੀ ਔਰਤ ਨੇ ਬੰਨਿਆ ਸੀ, ਪਰੰਤੂ ਇਸ ਦੇ ਨਾਲ ਹੀ ਪੈਂਦਾ ਦੂਸਰਾ ਪਿੰਡ ਬਾਂਦਰ ਹਨੂਮਾਨ ਕੋਟ ਦੇ ਭੱਟੀ ਰਾਜਪੂਤ ਰਜਵਾੜੇ ਕੱਛਣ ਦੇ ਜਲਾਵਤਨ ਹੋਏ ਇੱਕ ਪੁੱਤਰ ਬਾਂਦਰ ਨੇ ਬੰਨਿਆ ਦੱਸਿਆ ਜਾਂਦਾ ਹੈ। ਬਾਂਦਰ ਪਿੰਡ ਵਿੱਚ ਵਸਣ ਵਾਲੇ ਭੱਟੀ ਰਾਜਪੂਤਾਂ ਦਾ ਗੋਤਰ ਵੀ ਉਹਨਾਂ ਦੇ ਵਡੇਰੇ ਬਾਂਦਰ ਦੇ ਨਾਂ ਤੇ ਬਾਂਦਰ ਹੀ ਪ੍ਰਚਲਿਤ ਹੋ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਖਿਦਰਾਣੇ ਦੀ ਢਾਬ ਦੀ ਜੰਗ ਲੜਨ ਪਿੱਛੋਂ ਦਮਦਮਾ ਸਾਹਿਬ ਗੁਰੂ ਕੀ ਕਾਂਸ਼ੀ ਨੂੰ ਜਾਂਦੇ ਹੋਏ ਲਗਭਗ ਸਤਾਰਾਂ ਸੌ ਛੇ ਈਸਵੀ ਵਿੱਚ ਇਸ ਪਿੰਡ ਵਿੱਚ ਕੁਝ ਸਮਾਂ ਲੁਕੇ। ਜਿਸ ਜੰਡ ਦੇ ਕਿਲੇ ਨਾਲ ਘੋੜਾ ਬੰਨਿਆ ਸੀ, ਉਹ ਜੰਡ ਹਾਲੇ ਵੀ ਮੌਜੂਦ ਹੈ ਤੇ ਨਾਲ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਸ ਦਾ ਪ੍ਰਬੰਧ ਪਿੰਡ ਵਾਸੀ ਕਰਦੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।